Jassi di hatti, bus stand, Morinda ਸ਼ਹਿਰ। ਅੱਜ ਲਿਆ ਰਹੇ ਹਾਂ ਜੀ ਔਰਗੰਜਾ ਦੇ ਅੰਦਰ ਹੈਂਡ ਵਰਕ ਤੇ ਪ੍ਰਿੰਟਿੰਗ ਕਰਿਆ ਹੋਇਆ ਸੂਟ। ਜਿਹੜਾ ਤੁਸੀਂ ਸੂਟ ਦੇਖ ਰਹੇ ਹੋ, ਇਹ ਔਰਗੰਜਾ ਦਾ ਕੱਪੜਾ ਤਿਆਰ ਕੀਤਾ ਗਿਆ, ਫਿਰ ਉਹਦੇ ਉੱਤੇ ਪ੍ਰਿੰਟ ਕਰਵਾਇਆ ਡਿਜੀਟਲ, ਗਲ ਤੇ ਵਰਕ ਕਰਵਾਇਆ ਬੜਾ ਸ਼ਾਨਦਾਰ, ਬਾਜੂ ਬੜੇ ਸੋਹਣੇ ਤਿਆਰ ਹੈ। ਠੀਕ ਹੈ ਜੀ। ਤੇ ਇਸ ਤਰ੍ਹਾਂ ਹੀ ਇਹਦੀ ਬੈਕ ਤਿਆਰ ਆ ਜੀ। ਦੁਪੱਟਾ ਬੜਾ ਪਿਆਰਾ ਜੀ, ਸੋਲੋ ਪੀਸ ਹੈ ਜੀ। ਜਿਹੜੀਆਂ ਵੀ ਮਾਡਲਿੰਗ ਕਰਦੀਆਂ ਕੁੜੀਆਂ ਜੀ ਜਾਂ ਦਫ਼ਤਰਾਂ 'ਚ ਕੰਮ ਕਰਦੀਆਂ ਜੀ, ਉਹਨਾਂ ਵਾਸਤੇ ਸੂਟ ਹੈ ਜੀ ਇਹ। ਬੜਾ ਪਿਆਰਾ ਜਿਹਾ, ਬੜਾ ਸੋਹਣਾ ਜਿਹਾ ਸੂਟ ਹੈ ਜੀ। Jassi di hatti, bus stand, Morinda ਸ਼ਹਿਰ। ਪੇਜ ਨੂੰ ਲਾਈਕ ਅਤੇ ਵੀਡੀਓ ਨੂੰ ਸ਼ੇਅਰ ਕਰਦੇ ਚਲੋ। ਸੂਟ ਤਾਂ ਹੈ ਜੀ ਛੱਬੀ ਸੌ ਨੜਿਨਵੇਂ ਵਾਲਾ, ਪਰ ਜੱਸੀ ਭਰਾ ਤੋਂ ਮਿਲਣਾ ਸਿਰਫ ਸਤਾਰਾਂ ਸੌ ਨੜਿਨਵੇਂ ਰੁਪਏ 'ਚ। ਬਸ ਤੁਸੀਂ ਪੇਜ ਨੂੰ ਲਾਈਕ ਕਰਕੇ ਰੱਖੋ, ਵੀਡੀਓ ਨੂੰ ਸ਼ੇਅਰ ਕਰਕੇ ਰੱਖੋ। ਲਸ਼ ਲਸ਼ ਕਰਦਾ ਬੜਾ ਸੁੰਦਰ ਜਿਹਾ ਸੂਟ, ਬੜਾ ਪਿਆਰਾ ਜਿਹਾ ਸੂਟ। Jassi di hatti, bus stand, Morinda ਸ਼ਹਿਰ।